ਮਨਪ੍ਰੀਤ ਬੋਲ ਰਹੇ ਹੋ?
ਹਾਂਜੀ।
ਸਰਪੰਚ ਬੋਲਦਾ ਸੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਕਿਵੇਂ ਆ?
ਠੀਕ ਹੈ ਜੀ।
ਕਿਵੇਂ ਚੱਲਦਾ ਕੰਮ ਕਾਰ ਫਿਰ?
ਵਧੀਆ ਚੱਲੀ ਜਾਂਦਾ।
ਤੇ ਕੀ ਨਵੀਂ ਤਾਜ਼ੀ ਹੈ ਫਿਰ ਹੋਰ?
ਹੂੰ।
ਨਵੀਂ ਤਾਜ਼ੀ ਕੀ ਹੈ ਹੋਰ? ਸਭ ਠੀਕ ਠਾਕ ਹੈ, ਸਭ ਖੈਰੀਅਤ?
ਹਾਂਜੀ, ਸਭ ਖੈਰੀਅਤ ਆ, ਠੀਕ ਹੈ ਸਾਰੇ।
ਤੇ ਕੋਈ ਜ਼ਰੂਰਤ ਹੋਵੇ ਤਾਂ ਫਿਰ ਦੱਸਿਆ ਕਰੋ ਨਾ, ਫਿਰ ਤੁਸੀਂ ਯਾਦ ਹੀ ਨਹੀਂ ਕਰਦੇ। ਹੂੰ।
ਜ਼ਰੂਰਤ ਹੋਊਗੀ, ਜ਼ਰੂਰ ਯਾਦ ਕਰਾਂਗੇ।
ਨਹੀਂ, ਜੇ ਜ਼ਰੂਰਤ ਹੋਈ ਤਾਂ ਯਾਦ ਕੀਤਾ ਤਾਂ ਫਿਰ ਆਪਣੀ ਯਾਰੀ ਕਾਹਦੀ ਹੋਈ ਹੈ?
ਆਪਣੀ ਯਾਰੀ ਕਾਹਦੀ ਹੈ?
ਕਿਉਂ, ਯਾਰੀ ਹੈ ਨਹੀਂ ਆਪਣੀ?
ਆਪਣੀ ਤਾਂ ਯਾਰੀ ਦੇਣ ਲੈਣ ਦੀ ਹੈ ਬਸ।
ਤੇ ਫਿਰ ਦੇ ਲੈਣ ਤੇ ਕਰ ਲੈਂਦੇ ਹਾਂ ਫਿਰ, ਹੋਰ ਕੀ ਕਰਨਾ।
ਹੋਰ ਸਾਨੂੰ ਜ਼ਰੂਰਤ ਹੁੰਦੀ ਹੈ, ਤੁਸੀਂ ਪੂਰੀ ਕਰ ਦਿੰਦੇ ਹੋ, ਬਸ ਇੰਨੀ ਇੰਨੀ ਯਾਰੀ ਹੈ।
ਹੂੰ, ਹਾਂ। ਜ਼ਰੂਰਤ ਤਾਂ ਪੂਰੀ ਕਰ ਦਿਆਂਗੇ, ਜ਼ਰੂਰਤ ਪੂਰੀ ਕਰ ਦਿਆਂ, ਤੁਸੀਂ ਵੀ ਫਿਰ ਸਰਕਾਰ ਦੇ ਮੁਲਾਜ਼ਮ ਹੋ।
ਹਾਂ।
ਹੂੰ।
ਸਹੀ ਹੈ ਜੀ।
ਸਰਕਾਰ ਦੇ ਮੁਲਾਜ਼ਮ ਹੋ ਤੁਸੀਂ ਵੀ। ਤੇ ਹੋਰ ਸੁਣਾ, ਕੋਈ ਤੰਗ ਪਰੇਸ਼ਾਨ ਤਾਂ ਨਹੀਂ ਕਰਦਾ ਕੋਈ ਪਿੰਡ ਦਾ ਆ ਕੇ?
ਨਹੀਂ ਜੀ, ਕੋਈ ਨਹੀਂ ਕਰਦਾ।
ਮੈਂ ਕੋਈ ਮੇਰੀ ਜਾਨ ਨੂੰ ਕੋਈ ਤੰਗ ਪਰੇਸ਼ਾਨ ਕਰੇ ਨਾ ਆ ਕੇ, ਪਿੰਡ ਚੋਂ ਕੱਢ ਦੂੰ ਮੈਂ।
ਖੈਰੀਅਤ ਹੀ ਹੈ। ਹੂੰ।
ਹੂੰ।
ਅੱਛਾ ਜੀ।
ਘਬਰਾਇਆ ਨਾ ਕਰ, ਤੂੰ ਸਰਪੰਚ ਨਾਲ ਯਾਰੀ ਲਾਈ ਹੈ, ਕੋਈ ਲੰਡੂ ਪੰਜੂ ਨਾਲ ਨਹੀਂ ਲਾਈ, ਠੀਕ ਹੈ ਨਾ?
ਓਹੋ, ਐਂ ਕਿ
ਹੈਂ?
ਕੋਈ ਨੀ।
ਸਰਪੰਚ ਨਾਲ ਲਾਈ ਹੈ ਮੈਂ ਕਿਹਾ, ਤੂੰ ਹੋਰ ਲੰਡੂ ਪੰਜੂ ਨਾਲ ਨਹੀਂ ਲਾਈ।
ਅੱਛਾ।
ਹੂੰ।
ਕੋਈ ਗੱਲ ਨਹੀਂ।
ਹੂੰ।
ਇਹੋ ਜਿਹੀ ਕੋਈ ਗੱਲ ਹੋਊਗੀ ਤਾਂ ਜ਼ਰੂਰ ਦੱਸਾਂਗੇ ਤੁਹਾਨੂੰ।
ਚਲੋ ਦੱਸਿਓ ਫਿਰ।
ਹੂੰ।
ਹੂੰ।
ਦੱਸ ਦਿਆਂਗੇ।
ਤੇ ਹੋਰ?
ਹੋਰ ਠੀਕ ਆ।
ਕੀ ਚੱਲੀ ਜਾਂਦਾ ਰੰਗ ਢੰਗ ਫਿਰ?
ਕੁਛ ਨੀ ਰੰਗ ਢੰਗ।
ਤੇ ਫਿਰ?
ਸਕੂਲ ਆ ਜਾਈਦਾ, ਸਕੂਲੋਂ ਘਰੇ।
ਹਾਂ।
ਬਸ ਆਹੀ ਰੰਗ ਢੰਗ ਆ।
ਅੱਛਾ ਅੱਛਾ।
ਹੂੰ।
ਤੇ ਹੋਰ ਫਿਰ ਮੈਂ ਕਹਿੰਦਾ ਬਣਾਈਏ ਪ੍ਰੋਗਰਾਮ ਕਿਸੇ ਦਿਨ। ਹੂੰ। ਕਿੱਦੇ ਦਾ ਬਣਾਈਏ?
ਹੂੰ।
ਕਿੱਦੇ ਦਾ ਬਣਾਈਏ?
ਬਣਾ ਲਓ ਜਿੱਦੇ ਦਾ ਤੁਹਾਨੂੰ ਟਾਈਮ, ਉਹਦੇ ਦਾ ਹੀ।
ਹੂੰ, ਉਹਦੇ ਦੇ।
ਹੂੰ।
ਕਿੱਥੇ ਚੱਲਾਂਗੇ ਫਿਰ? ਇੱਥੇ ਪਿੰਡ ਤਾਂ ਦੇਖ, ਪਿੰਡ ਤਾਂ ਮੇਰੀ ਹੈਗੀ ਬਣੀ ਚੰਗੀ ਹੈ ਨਾ।
ਹੋਰ।
ਤੇ ਤੇਰਾ ਵੀ, ਤੂੰ ਵੀ ਪਿੰਡ 'ਚ ਚਲੋ ਆਉਣਾ ਜਾਣਾ ਹੁੰਦਾ ਤੇਰਾ ਵੀ।
ਹੂੰ।
ਤੇ ਫਿਰ ਆਪਾਂ ਕਿੱਥੇ ਨਾ ਖੇਤ ਸਾਡੇ ਕਰ ਸਕਦੇ ਹਾਂ ਆਪਾਂ। ਹੂੰ।
ਹੋਰ।
ਹੁਣ ਤੂੰ ਮੈਂ ਬੋਲ ਕੇ ਦੱਸ ਖੁੱਲ੍ਹ ਕੇ ਜੀ ਵੀ ਕਿਵੇਂ ਆਪਾਂ ਇਸ ਯਾਰੀ ਨੂੰ ਨਿਭਾਈਏ ਫਿਰ।
ਯਾਰੀ ਫੋਨ ਤੇ ਹੀ ਨਿਭਾਈ ਰੱਖੋ।
ਫੋਨ ਤੇ ਤਾਂ ਕੀ ਨਿਭਾਉਣੀ ਹੈ, ਫੋਨ ਤੇ
ਫੋਨ ਤੇ ਯਾਰੀ ਨਿਭਾਈ ਰੱਖੋ, ਨਾਲੇ ਰੌਲਾ ਨਹੀਂ ਪੈਂਦਾ।
ਫੋਨ ਤੇ ਤਾਂ ਨਿਭੀ ਜਾਂਦੀ ਹੈ ਫਿਰ।
ਹੂੰ।
ਫੋਨ ਤੇ ਤਾਂ ਨਿਭੀ ਜਾਂਦੀ ਹੈ।
ਮਿਲਣਾ ਜ਼ਰੂਰੀ ਹੈ ਜੀ।
ਜੀ ਨਹੀਂ ਲੱਗੀ ਜਾਂਦਾ ਮੇਰਾ ਤੇਰੇ ਬਿਨਾਂ।
ਅੱਛਾ।
ਇੱਕ ਵਾਰੀ ਮਿਲ ਕੇ ਗਈ ਉਹਦੇ ਤੇ ਉੱਥੇ ਨੀਂਦ ਚੈਨ ਸਭ ਉਡਾ ਗਈ ਫਿਰ।
ਹੂੰ।
ਹੂੰ।
ਚਲੋ ਮੀਟਿੰਗ ਰੱਖਦੇ ਹਾਂ ਮਾਰਕੀਟ ਦੀ, ਉੱਥੇ ਚੱਲਾਂਗੇ ਫਿਰ।
ਆਪਾਂ ਐਂ ਕਰਾਂਗੇ, ਆਪਾਂ ਚੱਲਾਂਗੇ ਬਾਜ਼ਾਰ 'ਚ।
ਹੂੰ।
ਬਾਜ਼ਾਰ 'ਚ ਉੱਥੇ ਆਪਾਂ ਹੋਟਲ ਹਾਟਲ ਲੈ ਲਾਂਗੇ ਕਮਰਾ ਕੁਮਰਾ ਕੋਈ।
ਕੋਈ ਨੀ, ਲੈ ਲਾਂਗੇ।
ਤੈਨੂੰ ਪਤਾ ਫਿਰ ਇੱਥੇ ਨਾ ਪਿੰਡ ਦੇ ਵਿੱਚ ਔਖਾ ਹੋ ਜਾਊਗਾ। ਪਿੰਡ 'ਚ ਮਿਲਣ ਨੂੰ ਤਾਂ ਚੱਲ ਤੂੰ ਘਰੇ ਆ ਜਾਈਂ, ਪਰ ਘਰੇ ਤੈਨੂੰ ਪਤਾ ਸਰਪੰਚ ਦਾ ਘਰ ਹੈ ਤਾਂ ਕੋਈ ਵੀ ਫਿਰ ਆਉਂਦਾ ਜਾਂਦਾ ਰਹਿੰਦਾ ਹੈ ਨਾ।
ਹੂੰ। ਸਹੀ ਹੈ।
ਤੇ ਫਿਰ ਔਖਾ ਹੋ ਜਾਊ ਉਹ ਚੀਜ਼।
ਹੂੰ।
ਹੂੰ।
ਤਾਂ ਕਰਕੇ ਬਾਹਰ ਹੀ ਚੱਲਾਂਗੇ।
ਹੈਂ?
ਬਾਹਰ ਚੱਲ ਵੜਾਂਗੇ।
ਹਾਂ, ਬਾਹਰ ਦਾ ਹੀ ਆਪਾਂ ਬਣਾਵਾਂਗੇ। ਤੇ ਕਿਸੇ ਨੂੰ ਦੱਸਿਆ ਦੁੱਸਿਆ ਤੈਨੂੰ ਨਾਲ ਵਾਲੀਆਂ ਨੂੰ ਕਿਸੇ ਨੂੰ?
ਨਹੀਂ ਦੱਸਿਆ ਕਿਸੇ ਨੂੰ ਵੀ।
ਕਿਸੇ ਨੂੰ ਨਹੀਂ ਦੱਸਿਆ?
ਨਹੀਂ ਦੱਸਿਆ।
ਤੇ ਫੇਰ ਦੱਸ ਦੁੱਸ ਨਾ ਦੀ ਕਿਤੇ ਮੈਨੂੰ, ਸਰਪੰਚੀ ਤੋਂ ਵੀ ਜਾਵਾਂ ਮੈਂ ਕਿਤੇ।
ਨਹੀਂ ਦੱਸਦੀ।
ਮੇਰੀ ਜਾਨ ਹੈ ਤੂੰ।
ਹੂੰ।
ਹੂੰ, ਸਰਪੰਚ ਦੀ ਜਾਨ ਹੈ, ਸਰਪੰਚ ਦੀ ਸਰਪੰਚਣੀ ਹੈ ਤੂੰ।
ਅੱਛਾ।
ਤੇ ਹੋਰ ਜਦੋਂ ਮੇਰੀ ਗੱਲ ਸੁਣ, ਤੇਰੀ ਸਰਪੰਚ ਨਾਲ ਸੈਟਿੰਗ ਹੈ ਤੇ ਸਰਪੰਚ ਦੀ ਸਰਪੰਚ ਨਹੀਂ ਹੋਈ ਫਿਰ ਤੂੰ?
ਹੂੰ।
ਹੂੰ।
ਹੋਰ ਸਰਪੰਚ ਨਹੀਂ ਬਣੀ ਫਿਰ ਮੈਂ।
ਤੂੰ ਮੇਰੀ ਗੱਲ ਸੁਣ, ਤੂੰ ਪਿੰਡ ਦੇ ਵਿੱਚ ਕੋਈ ਵੀ ਕੰਮ ਹੋਵੇ ਤੂੰ ਆਪਦੇ ਦਮ ਤੇ ਕਹਿ ਸਕਦੀ ਵੀ ਆਹ ਕੰਮ ਤੁਹਾਡਾ ਮੈਂ ਕਰਵਾਉਂਗੀ।
ਠੀਕ ਹੈ ਜੀ।
ਹੈਂ?
ਠੀਕ ਹੈ, ਬਹੁਤ ਵਧੀਆ ਹੈ ਫਿਰ ਤਾਂ।
ਹਾਂ, ਕਹਿ ਸਕਦੀ ਹੈ ਨਾ।
ਹੂੰ।
ਤੇ ਫੇਰ ਤੇ ਤੇਰਾ ਕਿਆ ਕਦੇ ਮੈਂ ਮੋੜੂੰਗਾ, ਦੱਸ?
ਨਹੀਂ ਮੋੜ ਸਕਦੇ।
ਹੂੰ।
ਨਹੀਂ ਮੋੜ ਸਕਦੇ।
ਹਾਂ ਤੇ ਫੇਰ ਆਹੀ ਤਾਂ ਗੱਲ ਹੈ ਨਾ। ਤੂੰ ਪਿੰਡ ਜਾ ਕੇ ਤੇ ਆਵਾਜ਼ ਮਾਰਦੀ ਵੀ ਭਾਈ ਤੂੰ ਸਰਪੰਚ ਐ ਇਸ ਮੌਕੇ ਦੀ, ਬਸ ਤੇਰੀ ਗੱਲ ਨਹੀਂ ਮੈਂ ਕਦੇ ਮੋੜ ਸਕਦਾ।
ਅੱਛਾ।
ਹੂੰ।
ਚਲੋ ਕੋਈ ਗੱਲ ਨਹੀਂ।
ਹੂੰ।
ਕੋਈ ਗੱਲ ਨਹੀਂ। ਜ਼ਰੂਰ।
ਹੋਰ ਕੋਈ ਲੋੜ ਹੈ ਦੱਸ, ਕੋਈ ਤੈਨੂੰ ਕੋਈ ਲੋਨ ਲੂਨ ਚਾਹੀਦਾ ਤਾਂ ਦਵਾ ਦਿੰਦੇ ਤੈਨੂੰ, ਕੋਈ ਮਕਾਨ ਮਕੂਨ ਵਾਲਾ ਕੋਠਾ ਕਾਠਿਆਂ ਦਾ ਕੋਈ। ਹੂੰ।
ਆਪਣੇ ਤਾਂ ਹੈਗੇ ਆ ਬਥੇਰੇ ਮਕਾਨ, ਵਧੀਆ ਘਰ ਹੈਗਾ, ਮੇਰੀ ਸਹੇਲੀ ਨੂੰ ਦਵਾ ਦਿਓ ਜੀ।
ਤੂੰ ਸਹੇਲੀ ਨੂੰ ਕੀ ਦਵਾ ਦਿਆਂ?
ਸਹੇਲੀ ਨੂੰ ਲੋਨ ਦਵਾ ਦਿਓ ਜੀ।
ਅੱਛਾ ਕਿ
ਹੂੰ।
ਚਲੋ ਦਵਾ ਦਿਆਂਗੇ ਲੋਨ। ਜੇ ਤੇਰੀ, ਤੂੰ ਮੇਰੀ ਜਾਨ ਹੈ, ਤੇਰੀ ਕਈ ਗੱਲ ਮੈਂ ਮੋੜ ਸਕਦਾ ਕਿ ਦੱਸ?
ਸਹੀ ਹੈ, ਨਹੀਂ ਮੋੜ ਸਕਦੇ।
ਤੇਰੀ ਕਿ ਤੇਰੀ ਕਿ ਤਾਂ ਕਦੇ ਨਹੀਂ ਮੋੜਦਾ ਮੈਂ।
ਹੂੰ।
ਹੂੰ।
ਹੋਰ।
ਤੂੰ ਕਰ ਬਸ ਮੈਨੂੰ ਖੁਸ਼ ਕਰ ਦੇ, ਮਿਲਣ ਵਾਲਾ ਪ੍ਰੋਗਰਾਮ ਬਣਾ ਲਾ ਕੇਰਾਂ ਤੇ ਫਿਰ ਆਪਾਂ ਦੇਖਦੇ ਹਾਂ ਸਿਸਟਮ।
ਠੀਕ ਠੀਕ ਆ, ਮਿਲ ਲਾਂਗੇ।
ਹੂੰ, ਤੇਰੀ ਪ੍ਰਮੋਸ਼ਨ ਕਰਾ ਕੇ ਨਾ ਤੈਨੂੰ ਆਂਗਣਵਾੜੀ ਤੋਂ ਤੈਨੂੰ ਨਰਸ ਬਣਾ ਦੂੰਗਾ ਪਿੰਡ ਵਾਲੀ ਮੈਂ, ਠੀਕ ਹੈ ਨਾ?
ਸੱਚੀ ਕਿ?
ਤੇ ਹੋਰ।
ਮਿੱਠੇ ਪੋਚੇ ਤਾਂ ਨਹੀਂ ਮਾਰਦੇ?
ਨਾ ਨਾ ਨਾ, ਤੂੰ ਮੇਰੇ ਨਾਲ ਵਧੀਆ ਰਿਲੇਸ਼ਨ ਰੱਖੇਂਗੀ ਤਾਂ ਤੈਨੂੰ ਮੈਂ ਕਦੇ ਮਾੜਾ ਦੇਖੂੰਗਾ ਕਿ ਦੱਸ।
ਉਹ ਤਾਂ ਹੈ ਹੀ, ਵਧੀਆ ਵਧੀਆ ਹੀ ਰੱਖਾਂਗੇ।
ਹਾਂ, ਵਧੀਆ ਰੱਖੀ ਬਸ ਮੇਰੇ ਨਾਲ, ਠੀਕ ਹੈ।
ਹਮ। ਹਾਂ, ਠੀਕ ਹੈ।
ਠੀਕ ਹੈ ਫਿਰ, ਹੈਂ।
ਹਾਂਜੀ, ਠੀਕ।